ਤੇ ਰਾਤ ਨੂੰ ਜਾ ਕੇ ਕਹਿੰਦੇ, ਮੈਨੂੰ ਨਾ ਫੜਿਓ ਜੀ, ਠੋਕੋ ਟਿਕਾ ਕੇ, ਮੈਨੂੰ ਨਾ ਫੜਿਓ ਜੀ, ਮੈਨੂੰ ਨਾ ਫੜਿਓ, ਕਿਤੇ ਅੰਦਰ ਨਾ ਦਿਓ ਜੀ। ਇਹ ਗੁਰੂਆਂ ਦਾ ਫਲਸਫਾ ਹੈ ਕਿ 30 ਸਾਲ ਤੋਂ ਮੁੱਖ ਮੰਤਰੀ ਜਿੱਤਦੇ ਆਏ ਆ, ਪਰ ਪੰਜਾਬ ਹਾਰਦਾ ਹੈ। 30 ਸਾਲ ਤੋਂ ਮੁੱਖ ਮੰਤਰੀ ਬਣਦੇ ਆਏ ਆ ਤੇ ਧੰਦਾ ਕਰਦੇ ਆਏ ਆ। ਇਹ ਕਹਿੰਦੇ ਸਰਬੱਤ ਦਾ ਭਲਾ ਸ਼ੁਰੂ ਕਰ ਮੇਰੇ ਘਰ ਤੋਂ, ਸਾਡਾ ਭਲਾ। ਉਦੋਂ 75 25 ਖੇਡਦੇ ਸੀ। 75 25 ਪਤਾ ਨਾ, ਮੈਂ ਕਹਿੰਦਾ ਹੁੰਦਾ ਵੀ 75 ਬਿਜ਼ਨਸ ਤੇਰਾ, ਧੰਦਾ ਕਰਦੇ, 75 ਬਿਜ਼ਨਸ ਤੇਰਾ ਤੇ 25 ਬਿਜ਼ਨਸ ਮੇਰਾ, ਜਿਹਦਾ ਰਾਜ ਉਹਦਾ 75 ਤੇ ਮੇਰਾ 25। ਤੇ ਹੁਣ 80 20, ਤੇ ਰਾਤ ਨੂੰ ਜਾ ਕੇ ਕਹਿੰਦੇ, ਮੈਨੂੰ ਨਾ ਫੜਿਓ ਜੀ, ਠੋਕੋ ਟਿਕਾ ਕੇ, ਮੈਨੂੰ ਨਾ ਫੜਿਓ ਜੀ, ਮੈਨੂੰ ਨਾ ਫੜਿਓ, ਕਿਤੇ ਅੰਦਰ ਨਾ ਦਿਓ ਜੀ। ਇਹ ਗੁਰੂਆਂ ਦਾ ਫਲਸਫਾ ਹੈ। ਬੰਦ ਬੰਦ ਕਰਵਾਏ ਅਰਦਾਸਾਂ 'ਚ, ਖੋਪੜੀਆਂ ਲਹਾਈਆਂ ਅਰਦਾਸਾਂ 'ਚ, ਲੇਕਿਨ ਧਰਮ ਨਹੀਂ ਹਾਰਿਆ। ਨੌਵੀਂ ਪਾਤਸ਼ਾਹੀ ਨੇ ਕਿੱਥੇ ਕਿਹਦੇ ਲਈ ਬਲੀਦਾਨ ਦਿੱਤਾ? ਕੀ ਉੱਥੇ ਜਾਤ ਪਾਤ ਸੀ? ਜਿਹੜੇ ਵੰਡੀਆਂ ਪਾਉਂਦੇ ਆ, ਇੱਕ ਧਰਮ ਨੂੰ ਦੂਜਾ ਧਰਮ ਵੱਡਾ ਹੈ, ਪੰਜਾਬ ਉਹਨਾਂ ਨੂੰ ਨਹੀਂ ਮੰਨਦਾ। ਜਿਹੜੇ ਜਾਤ ਪਾਤ ਦੇ ਨਾਮ ਦੇ ਉੱਤੇ ਰਾਜਨੀਤੀ ਕਰਦੇ, ਪੰਜਾਬ ਉਹਨਾਂ ਨੂੰ ਨਹੀਂ ਮੰਨਦਾ। ਪੰਜਾਬ ਗੁਰੂ ਗੋਬਿੰਦ ਸਿੰਘ ਤੋਂ ਲੈ ਕੇ ਬਾਬੇ ਨਾਨਕ ਤੱਕ ਇੱਕੋ ਗੱਲ ਮੰਨਦਾ ਹੈ ਕਿ ਭਾਈ ਸਭ ਦਾ ਭਲਾ ਕਰ, ਨਾਮ ਜਪ, ਕਿਰਤ ਕਰ ਤੇ ਵੰਡ ਛਕ, ਤੇ ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇਇ। ਤੇ ਮੈਂ ਤੁਹਾਨੂੰ ਅੱਜ ਕਹਿੰਦਾ, ਜਦੋਂ ਕਰਤਾਰਪੁਰ ਦਾ ਲਾਂਘਾ ਖੜਾ ਸੀ, ਸਾਰਾ ਹਿੰਦੁਸਤਾਨ ਇੱਕ ਪਾਸੇ ਸੀ ਤੇ ਇਹ ਗੁਰੂ ਦਾ ਸਿੱਖ ਇੱਕ ਪਾਸੇ ਸੀ। ਉਹ ਕਹਿੰਦੇ ਸੀ ਨਹੀਂ ਖੁੱਲਦਾ, ਤੇ ਖੁੱਲਿਆ ਕਿ ਨਹੀਂ ਖੁੱਲਿਆ? ਦੱਸੋ, ਖੁੱਲਿਆ ਕਿ ਨਹੀਂ ਖੁੱਲਿਆ? ਤੇ ਅੱਜ ਮੈਂ ਕਹਿੰਦਾ ਕਿ 30 ਸਾਲ ਤੋਂ ਮੁੱਖ ਮੰਤਰੀ ਜਿੱਤਦੇ ਆਏ ਆ, ਪਰ ਪੰਜਾਬ ਹਾਰਦਾ ਹੈ। 30 ਸਾਲ ਤੋਂ ਮੁੱਖ ਮੰਤਰੀ ਬਣਦੇ ਆਏ ਆ ਤੇ ਧੰਦਾ ਕਰਦੇ ਆਏ ਆ, ਬਿਜ਼ਨਸ ਕਰਦੇ ਆਏ ਆ, ਪੰਜਾਬ ਨੂੰ ਵੇਚਦੇ ਆਏ ਆ, ਪੰਜਾਬ ਨੂੰ ਗਿਰਵੀ ਧਰਦੇ ਆਏ ਆ। ਗੁਰੂਆਂ ਦਾ ਇਹ ਬਸੇਰਾ ਸਿੱਧੂ ਢਹਿਣ ਨਹੀਂ ਦਿੰਦਾ, ਆਪਣੇ ਲਈ ਕੁਝ ਮੰਗਦਾ ਨਹੀਂ ਤੇ ਇਹਨਾਂ ਦੇ ਖਿਲਾਫ ਲੜਾਈ ਲੜੂੰ, ਘਰ ਘਰ ਜਾਊਂ ਤੇ ਕਹੂੰ, ਤੁਸੀਂ ਗੁਰੂ ਦਾ ਫਲਸਫਾ ਫੜ ਲਓ ਤੇ ਲੋਕਾਂ ਦਾ ਰਾਜ ਉਸੇ ਦਿਨ ਸਥਾਪਿਤ ਹੋ, ਉਸੇ ਦਿਨ ਸਥਾਪਿਤ ਹੋ। ਮੈਂ ਤੁਹਾਨੂੰ ਅੱਜ ਕਹਿਣਾ ਕਿ ਬਾਬਾ ਨਾਨਕ ਭਾਈ ਲਾਲੋ ਦੇ ਘਰ ਖੜਾ ਸੀ ਤੇ ਦੱਸੋ, ਕੌਣ ਖੜਦਾ ਭਾਈ ਲਾਲੋ ਦੇ? ਇੱਥੇ ਤਾਂ ਜਿਹੜਾ ਲੱਖ ਜਿੱਥੇ ਮਿਲਦਾ, ਉੱਥੇ ਜਾ ਵੜਦਾ ਲਗਭਗ ਉਹਦੇ। ਜਾਂ ਕਹੋ ਕਿ ਝੂਠ ਬੋਲਦਾ, ਕਹੋ ਕਿ ਨਵਜੋਤ ਸਿੰਘ ਸਿੱਧੂ ਇਹ ਠੀਕ ਨਹੀਂ। ਇਹ ਨਾ ਸੋਚੋ ਕਿ ਅੱਜ ਨਵਜੋਤ ਸਿੰਘ ਸਿੱਧੂ ਇੱਕ ਵਰਕਰ ਹੈ, ਇੱਕ ਵਰਕਰ ਦੇ ਅੱਗੇ ਅੱਜ ਦੇਖੋ ਕਿੰਨਾ ਵੱਡਾ ਵਿਸ਼ਵਾਸ ਖੜਾ ਹੈ। ਮਰਦਾ ਮਰ ਜੂ, ਮਰਦਾ ਮਰ ਜੂ, ਲੇਕਿਨ ਨਾ ਆਪਣਾ ਸਾਹਾ ਲੈਣ ਦਿਆਂ ਤੇ ਨਾ ਪੰਜਾਬ ਦਾ ਵਿਸ਼ਵਾਸ ਟੁੱਟਣ ਦਿਆਂ, ਕਿਉਂਕਿ ਵਿਸ਼ਵਾਸ ਉਹ ਚੰਦ ਲੋਕਾਂ ਦੇ ਉੱਤੇ ਹੈ। ਇਹ ਆਸ ਤੇ ਵਿਸ਼ਵਾਸ ਦੀ ਰਾਜਨੀਤੀ ਮੈਂ ਆਉਂਦਾ ਖੜਾ। ਇੱਥੇ ਦੇਖੋ ਬੰਦੇ ਕਿਹੜੇ ਖੜੇ ਨੇ, ਆ ਲਾਡੀ ਖੜਾ ਆ ਖੜੇ। ਇਹ ਆਸ ਤੇ ਵਿਸ਼ਵਾਸ ਨਾਲ ਜਦ ਤੱਕ ਤੁਸੀਂ ਚੰਗੇ ਲੋਕ ਖੜੇ ਨਹੀਂ ਕਰੋਗੇ, ਪੰਜਾਬ ਮੁੜ ਸੁਰਜੀਤ ਨਹੀਂ ਹੋਣਾ। ਤੇ ਚੰਗੇ ਲੋਕ ਕਿੱਦਾਂ ਖੜੇ ਹੋਣਗੇ? ਚੰਗੇ ਲੋਕ, ਕਿਰਦਾਰਾਂ ਵਾਲੇ ਲੋਕ ਖੜੇ ਹੋਣਗੇ। ਜਦੋਂ ਢਹਿ ਢੇਰੀ ਹੋਇਆ ਦਰਬਾਰ ਸਾਹਿਬ ਤੇ ਰਾਮ ਸਿੰਘ ਕਾਰੀਗਰ ਸੀ, ਮਿਸਲਾਂ ਨੇ ਇਕੱਠੇ ਹੋ ਕੇ 2 ਲੱਖ ਅਸ਼ਰਫੀਆਂ ਦਿੱਤੀਆਂ ਉਹਨੂੰ ਕਿ ਦਰਬਾਰ ਸਾਹਿਬ ਮੈਂ ਬਣਾਉਣਾ ਹੁਣ। ਤੇ ਘਰੇ ਜਾ ਕੇ ਕਹਿੰਦਾ ਆਪਦੀ ਕੁੜੀ ਨੂੰ ਤੇ ਆਪਦੀ ਮਾਂ ਨੂੰ ਤੇ ਆਪਦੀ ਘਰ ਵਾਲੀ ਨੂੰ ਵੀ ਮੈਂ ਹੁਣ ਕੰਮ ਨਹੀਂ ਕਰ ਸਕਦਾ, ਮੈਂ ਤਾਂ ਦਰਬਾਰ ਸਾਹਿਬ ਬਣਾਊ, ਤੁਸੀਂ ਦਿਹਾੜੀ ਕਰੋਗੀਆਂ, ਇੱਕ ਡੰਗ ਰੋਟੀ ਬਣਾਓਗੀਆਂ ਤੇ ਉਹਦੇ ਚੋਂ ਰੋਟੀ ਖਾਊਂਗਾ ਤੇ ਦਰਬਾਰ ਸਾਹਿਬ ਦੇ ਇਸ ਪੈਸੇ ਚੋਂ ਹੱਥ ਨਹੀਂ ਲਾਊਂਗਾ। ਇਹ ਇਤਿਹਾਸ ਹੈ ਸਿੱਖਾਂ ਦਾ।